ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਵਧੀਆ ਵਾਂ। ਲਓ ਜੀ, ਆ ਗਏ ਪੜ੍ਹ ਕੇ ਟਿਊਸ਼ਨ ਤੇ ਫੜ ਲਿਆ ਫੋਨ ਆਪਾਂ ਤੇ ਬਸ ਹੁਣ ਲੈ ਆਹ ਤਾਂ ਚੀਜ਼ੀ ਨਾ ਰੋੜ੍ਹ ਦੀਂ। ਆਹ ਕੀ ਲਿਆਂਦੇ ਆ ਜੀ? ਆਹ ਕੀ ਲਿਆਂਦਾ ਜੀ? ਭਾਜੀ, ਆਹ ਕੀ ਹੈ? ਸਵੀਟ ਕੋਰਨ ਲੈ ਕੇ ਆਇਆ ਵਾ ਤੇ ਉਹ ਛੱਡ ਕੇ ਤੇ ਫੋਨ, ਪਹਿਲਾਂ ਫੋਨ ਵੇਖ ਲਈਏ, ਫੇਰ ਖਾਵਾਂਗੇ ਬਾਅਦ ਚ ਚੀਜ਼ੀ। ਯਸ਼, ਆਹ ਕਿੰਨੇ ਖਾਣੇ ਆ ਸਵੀਟ ਕੋਰਨ? ਖਾਣੇ ਨਹੀਂ ਹੁਣ? ਮੈਂ ਖਾ ਲਾਂ?
ਪਾਪਾ।
ਮੈਂ ਖਾ ਲਾਂ ਸਵੀਟ ਕੋਰਨ?
ਨਹੀਂ।
ਤੇ ਕਿੰਨੇ ਖਾਣੇ ਆ? ਦੱਸਦੇ ਨਹੀਂ ਪਏ। ਭਾ ਖਾ ਲਵੇ?
ਨਹੀਂ।
ਭਾ ਵੀ ਨਹੀਂ ਖਾਵੇ। ਅੱਜ ਦਿੱਤਾ ਨਹੀਂ ਮੈਡਮ ਨੇ ਸਟਾਰ?
ਦਿੱਤਾ ਈ।
ਕਿੱਥੇ ਦਿੱਤਾ, ਦਿਖਾਓ। ਸਿੱਧਾ ਕਰੋ ਨਾ ਹੱਥ, ਏਦਾਂ ਹੱਥ ਨਹੀਂ ਪਤਾ ਲੱਗਦਾ। ਉੱਠ ਕੇ ਦਿਖਾਓ, ਖੜੇ ਹੋ ਕੇ। ਖੜੇ ਹੋ ਕੇ ਤੇ ਦਿਖਾਓ ਨਾ, ਸਟਾਰ ਕਿੱਥੇ ਦਿੱਤਾ ਮੈਡਮ ਨੇ? ਇੱਕ ਵਾਰੀ, ਇੱਕ ਵਾਰੀ ਦਿਖਾ ਦਿਓ, ਐ ਲਓ ਫੜੋ। ਚੱਲ ਲਿਆ ਦਿਖਾਓ। ਲਿਆ ਦਿਖਾਓ ਕਿੱਥੇ ਹੈਗਾ? ਹੈਂ, ਉਸੇ ਵੇਲੇ ਪਰੇ ਕਰ ਲੈਂਦੇ, ਹਜੇ ਵੇਖਿਆ ਹੀ ਨਹੀਂ ਮੈਂ ਤੇ। ਆਹ ਇਹਦੇ ਹਾਲ ਆ। ਹੁਣ ਬਸ ਟਿਊਸ਼ਨ ਤੋਂ ਆ ਕੇ ਫੋਨ ਤੇ ਲੱਗੇ ਰਹਿਣਾ ਜਦ ਤੱਕ ਰੋਟੀ ਨਹੀਂ ਬਣਦੀ। ਬਸ ਟੇਢੇ ਮੇਢੇ ਹੋਈ ਜਾਣਾ ਲੇਟੀਆਂ। ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਇਹਨੇ ਤੇ ਕੋਈ ਖੇਡ ਨਹੀਂ ਖੇਡਣੀ, ਨਾ ਕਿਸੇ ਨਾਲ ਕੋਈ ਗੱਲ ਕਰਨੀ। ਲੈ, ਲੈ, ਵੇਖੋ ਕਿੱਦਾਂ ਪੁੱਠਾ ਸਿੱਧਾ ਹੁੰਦੇ ਆ। ਸਿੱਧਾ ਹੋ ਕੇ ਫੋਨ ਨਹੀਂ ਵੇਖਿਆ ਜਾਂਦਾ, ਅਰਮਾਨ ਨਾਲ ਨਹੀਂ ਵੇਖਿਆ ਜਾਂਦਾ ਢੋਅ ਲਾ ਕੇ। ਯਸ਼, ਅਰਮਾਨ ਨਾਲ ਢੋਅ ਲਾ ਕੇ ਫੋਨ ਨਹੀਂ ਵੇਖਿਆ ਜਾਂਦਾ। ਉੱਥੇ ਬੈਠੋ, ਢੋਅ ਲਾਓ ਪਹਿਲੇ। ਯਸ਼, ਆਹ ਤੇਰੀ ਮੈਡਮ ਨੇ ਵੇਖ ਲੈਣੀ ਵੀਡੀਓ, ਵੇਖੀਂ ਹੁਣ। ਕੋਈ ਨਹੀਂ, ਤੇਰੀ ਇਹ ਮੈਡਮ ਨੇ, ਟਿਊਸ਼ਨ ਵਾਲੀ ਮੈਡਮ ਨੇ ਵੀਡੀਓ ਵੇਖ ਲੈਣੀ। ਮੈਂ ਕਹਿ ਦਿੰਦਾ ਆ, ਟਿਊਸ਼ਨ ਤੋਂ ਜਾ ਕੇ ਉਸੇ ਵੇਲੇ ਘਰ ਤੇ ਇਸ ਤਰ੍ਹਾਂ ਮੋਬਾਈਲ ਫੜ ਲੈਂਦਾ ਵਾ ਤੇ ਬਾਅਦ ਚੋਂ ਕੁਛ ਨਹੀਂ ਇਹਨੇ ਪੜ੍ਹਨਾ, ਨਾ ਕੋਈ ਗੱਲ ਸੁਣਨੀ ਸਾਡੀ, ਆਖੇ ਨਹੀਂ ਲੱਗਦਾ। ਇਹ ਕੀ ਹੁੰਦਾ, ਮੂੰਹ ਕੀ ਮਾਰਨੇ? ਪੁੱਤ, ਮੱਛਰ ਪੈ ਜਾਊਗਾ, ਚੀਜ਼ੀ ਖਾ ਲਾ ਪਹਿਲੇ। ਯਸ਼, ਮੱਛਰ ਪੈ ਜਾਊਗਾ ਪੁੱਤ, ਚੀਜ਼ੀ ਖਾ ਲਓ ਪਹਿਲੇ। ਨਹੀਂ ਆਖੇ ਲੱਗਦਾ ਫਿਰ। ਅੱਜ ਸਕੂਲੇ ਨਹੀਂ ਦਿੱਤਾ ਮੈਡਮ ਨੇ ਸਟਾਰ ਸਕੂਲ ਦੇ? ਸਕੂਲੋਂ ਨਹੀਂ ਮਿਲਿਆ ਕਾਕੇ? ਯਸ਼, ਦਿਖਾ ਮੈਨੂੰ ਕੀ ਵੇਖਦਾ ਕੀ ਪਿਆ? ਇੱਧਰ ਵਿਖਾ ਫੋਨ, ਕੀ ਵੇਖਦਾ ਪਿਆ? ਚਲ ਆ ਉੱਧਰ ਚੱਲੀਏ ਫਿਰ।
ਨਹੀਂ, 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 ਨਹੀਂ।
ਆ ਜਾ, ਉੱਧਰ ਚੱਲੀਏ।
ਨਹੀਂ ਪਾਪਾ।
ਕਿਉਂ, ਇੱਥੇ ਕੀ ਹੈ? ਆ ਜਾ ਉੱਧਰ ਬਹੀਏ, ਟੀਵੀ ਵੇਖੀਏ।
ਲਓ ਜੀ, ਸਾਡੇ ਬਣਨ ਲੱਗੀ ਅੱਜ ਗਾਜਰਾਂ, ਆਲੂ ਗਾਜਰਾਂ ਦੀ ਸਬਜ਼ੀ।
कैरेट है,
ਤੇ ਅੱਜ ਮੰਮੀ
कैरेट की सब्जी।
ਕਿਹੜੀ ਸਬਜ਼ੀ?
Carrot, yes, potato and carrot,
carrot. ਇਹ
24 carat.
ਆਹੋ ਆਹੋ, ਸਹੀ ਗੱਲ ਹੈ। 24 ਕੈਰਟ ਦੀ ਸਬਜ਼ੀ ਬਣਨ ਲੱਗੀ carrot.
potato and carrot,
ਮੇਰੀਆਂ ਭੈਣਾਂ ਨੇ ਵੇਖ ਕੇ ਹੈਰਾਨ ਹੋਏ ਨਾ, ਆਹ ਮੈਡਮ ਮੇਮ ਕਿੱਥੋਂ ਆ ਗਈ, ਅੰਗਰੇਜ਼ੀ ਬੋਲਦੀ ਹੈ।
potato and carrot की सब्जी
ਤੁਸੀਂ ਕੀ ਲੱਭਦੇ ਪਏ ਜੇ?
ਕੁਛ ਨਹੀਂ।
वेजिटेबल बना रहे हैं।
ਕੀ ਰੱਖਦੇ ਪਏ ਜੇ?
ਮੇਰੀ ਗੱਲ ਸੁਣੋ, ਅੰਗਰੇਜ਼ ਕੋਈ ਬੋਲੇ ਤੇ ਕਿਵੇਂ ਬੋਲੂਗਾ?
ਅੰਗਰੇਜ਼ ਤੈਨੂੰ ਸਾਰਿਆਂ ਦੀ ਟਿਊਨ ਕੱਢ, ਆਵਾਜ਼ਾਂ ਕੱਢਣੀਆਂ ਆਉਂਦੀਆਂ।
पोटैटो एंड कैरेट की वेजिटेबल बना रहे हैं।
ਆਹੋ, ਠੀਕ ਹੈ, ਠੀਕ ਹੈ, ਏਦਾਂ ਹੀ ਹੈ।
ਜੇ ਕਿ ਪੰਜਾਬੀ, ਉਹ ਗਾਜਰਾਂ ਬਣਾਈਆਂ,
ਗਾਜਰ, ਆਲੂ ਗਾਜਰਾਂ ਦੀ ਸਬਜ਼ੀ ਬਣਾਈ ਆ ਭਰਾਵਾ।
ਆਲੂ ਗਾਜਰਾਂ।
ਤੇ ਏਦਾਂ ਹੁਣ ਸਿਆਲ ਦੀਆਂ ਸਬਜ਼ੀਆਂ ਜੀ ਇਹੋ ਹੀ ਆ, ਆਲੂ ਗਾਜਰਾਂ ਤੇ
ਸਬਜ਼ੀਆਂ ਸਰਦੀਆਂ ਦੀਆਂ ਮੈਨੂੰ ਬਹੁਤ, ਇਹ ਚ ਮਟਰ ਹੁੰਦੇ ਤੇ ਹੋਰ ਜ਼ਿਆਦਾ ਮਜ਼ਾ ਆਉਣਾ।
ਮਟਰ ਲੱਭੇ ਹੀ ਨਹੀਂ ਅੱਜ ਤੇ ਹਜੇ ਤਾਂ।
ਮਟਰ ਬਹੁਤ ਘੱਟ ਆਏ, ਪਹਿਲਾਂ ਪਹਿਲਾਂ ਆਏ ਹੀ
ਕਿੱਥੇ ਗਏ? ਕਿੱਥੇ ਗਏ ਮਟਰ? ਮਟਰ ਕਿੱਥੇ ਗਏ?
ਠੀਕ ਚਲ ਗਏ
ਆਵੇ ਫੇਰ ਘੜੀ ਕੱਢ ਲਈ ਹੈ।
ਖੇਤਾਂ 'ਚ ਜੇ,
ਯਾਰ। ਤੇ
ਖੇਤਾਂ 'ਚ ਜੇ।
ਉਹ ਯਾਰ ਇਹਦਾ ਚੱਕਰ ਨਹੀਂ ਲੱਗਾ, ਮੈਂ ਦੱਸ ਘੜੀ ਦੇ ਕਿੱਥੇ ਸੈੱਲ ਪਵਾ ਦਾਂ, ਬਾਜ਼ਾਰ ਜਾਊਂਗਾ ਤੇ ਪਵਾ ਲਿਆਉਂਗਾ।
ਇਹ ਕਿੱਥੋਂ ਆਈ ਘੜੀ?
ਚਾਚੂ ਦਾਦੀ ਨੇ ਕਿ ਚਾਚੂ ਨੇ?
ਦਾਦੀ ਨੇ ਦਿੱਤੀ, ਦਿੱਤੀ ਦਾਦੀ ਨੇ।
ਤੇ ਜੇ ਉਹਨੂੰ ਪਤਾ ਲੱਗ ਗਿਆ ਤੇ ਮੇਰੀ ਘੜੀ ਦੇਤੀ ਉਹਨੇ ਚਾਚੂ ਨੂੰ ਫੇਰ।
ਕਿਹਨੂੰ ਪਤਾ ਲੱਗ ਗਿਆ? ਤੇ ਪਾਲੇ ਚਾਚੂ ਦੀ ਆ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਕਿ ਆਪਾਂ ਕਿਹੜੇ ਮੂੰਹ ਨਾਲ ਕਵਾਂਗੇ ਕਿ ਪੁੱਤ ਫੋਨ ਛੱਡ ਦੇ, ਪੜ੍ਹਾਈ ਵੱਲ ਧਿਆਨ ਦੇ, ਕਿਉਂਕਿ ਅਸੀਂ ਤੇ ਆਪ ਖੁਦ ਫੋਨ 'ਚ ਵੜੇ ਰਹਿੰਦੇ। ਭਾਜੀ ਫੋਨ ਦਿਓ, ਮੰਮਾ ਨੂੰ ਫੋਨ ਕਰਨਾ। ਭਾਜੀ ਫੋਨ ਦਿਓ, ਮੰਮਾ ਨੂੰ ਫੋਨ ਕਰਨਾ। ਫੋਨ ਕਰ ਲੈਂਦਾ ਨਾ, ਫੋਨ ਕਰਨ ਵਾਸਤੇ ਵੀ ਨਹੀਂ ਫੜਾਉਂਦਾ ਫੋਨ। ਫੋਨ ਵੀ ਨਹੀਂ ਕਰਨ ਦਿੰਦੇ ਤੁਸੀਂ ਤੇ ਭਾਜੀ। ਭਾਜੀ ਫੋਨ ਤੇ ਕਰ ਲੈਂਦਾ ਮੰਮਾ ਨੂੰ, ਲਿਆ ਦਿਓ ਫੋਨ।
ਨਹੀਂ।
ਇੱਕ ਵਾਰੀ ਫੋਨ ਤੇ ਕਰ ਲੈਂਦੋ।
ਨਹੀਂ।
ਕੋਈ ਗੱਲ ਨਹੀਂ, ਮੈਡਮ ਨੂੰ ਕਹਿ ਦਾਂਗੇ ਆਪਾਂ। ਵੇਖ ਲਓ ਜੀ ਯਸ਼ ਦੀਆਂ ਜਿੱਦ, ਸੁੱਕੀ ਰੋਟੀ ਖਾਣੀ, ਸਬਜ਼ੀ ਨਾਲ ਨਹੀਂ ਖਾਣੀ। ਭਾ ਖਾਂਦੇ ਰੋਟੀ। ਆਲੂ ਗਾਜਰਾਂ ਦੀ ਸਬਜ਼ੀ ਬਣ ਗਈ ਹੈ।
ਆਲੂ
ਆਲੂ ਖਾਣੀ ਪਰ ਆਲੂ ਆਲੂ ਨਹੀਂ ਹੈ, ਗਾਜਰਾਂ ਨੂੰ ਨਹੀਂ ਖਾਣਾ ਆਪਾਂ। ਗਾਜਰਾਂ ਕੌਲੀ ਦੇ ਵਿੱਚ ਉਸੇ ਤਰ੍ਹਾਂ ਹੀ ਪਈਆਂ ਰਹਿਣੀਆਂ ਜਿਸ ਤਰ੍ਹਾਂ ਪਾ ਕੇ ਦਿੱਤੀਆਂ ਸੀ ਆਪਾਂ। ਉਹਨਾਂ ਨੂੰ ਅਸੀਂ ਛੇੜਨਾ ਹੀ ਨਹੀਂ ਹੈ। ਚੁਣ ਚੁਣ ਕੇ ਆਲੂ ਕੱਢ ਕੇ ਛੇੜਿਆ, ਬਸ ਛੇੜਨਾ ਹੀ ਆ।
ਨਹੀਂ ਛੇੜਿਆ ਉਠੋ।
ਉਹ ਕਹਿੰਦੇ ਬਸ ਛੇੜੀ ਜਾ, ਖਾਈ ਨਾ ਬਸ।
ਸਬਜ਼ੀਆਂ ਤਾਂ ਇਹਨਾਂ ਨੂੰ ਦੰਦੀਆਂ ਵੱਢਦੀਆਂ, ਅੰਦਰ ਪਤਾ ਨਹੀਂ ਇਹਨਾਂ ਨੂੰ ਚੂੰਡੀਆਂ ਭੋਰਦੀਆਂ, ਸਬਜ਼ੀ ਲੰਘਦੀ ਨਹੀਂ ਇਹਨਾਂ ਨੂੰ। ਇਹ ਵੀ ਭਾਈ ਸਾਹਿਬ ਸੁੱਕੀ ਰੋਟੀ ਖਾ ਰਹੇ ਨੇ। ਸਬਜ਼ੀ ਲਾ ਦਈਏ ਭਾਜੀ? ਨਹੀਂ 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 ਲਾ ਦਈਏ? ਨਹੀਂ, ਨਾਲ ਹੀ ਹੁੰਦੀ ਹੈ। ਨਹੀਂ, ਐਡੀ ਐਡੀ ਛੇਤੀ ਕਦੀ ਇਹ ਨਹੀਂ ਕਿਹਾ ਹਾਂਜੀ ਲਾ ਦਿਓ। ਨਹੀਂ, ਹਾਂ ਬਸ ਨਾ ਹੀ ਰੱਖੀ ਹੈ। ਨਹੀਂ ਆ ਲੱਗਾ ਮਾਸ਼ਾ ਵੇਖਣ ਦਿਆ। ਬਸ ਸੁੱਕੀ ਰੋਟੀ ਖਾਈ ਜਾਓ, ਮਾਸ਼ਾ ਵੇਖੀ ਜਾਓ। ਮੈਂ 2 ਮਿੰਟ ਬਾਹਰ ਕੀ ਗਿਆ, ਇਹ ਕੀ ਹੋਣ ਦਿਆ ਵਾ? ਰੋਟੀ ਖਾ ਲਈ ਤੁਸੀਂ? ਓਏ ਇਹ ਕੀ ਹੋਣ ਦਿਆ?
ਇਹ ਮਾਰਨ ਦਿਆ ਮੈਨੂੰ।
ਮਾਰਨ ਦਿਆ ਕਾਹਦੀ ਗੱਲੋਂ? ਵੇਖ ਲਓ ਆ ਤੇ ਵਿਖਾਓ ਵਿਖਾਓ, ਕਰੋ ਕਰੋ ਕਰੋ। ਇਹ ਸਾਰੀ ਮੈਡਮ ਟਿਊਸ਼ਨ ਵਾਲੇ ਵੇਖਣਗੇ ਕਿੰਨਾ ਤੰਗ ਕਰਦਾ ਵਾ।
ਸੌਰੀ ਕਰ।
ਇਹ ਲਾਡੀਆਂ ਹੁੰਦੀਆਂ ਲਾਡੀਆਂ।
ਕੰਨ ਫੜ ਕੇ ਕਰ ਸੌਰੀ।
ਕੰਨ ਫੜ, ਛੱਡ ਨਾ ਹੱਥ, ਫੇਰ ਹੀ ਕੰਨ ਫੜੂਗਾ।
ਨਹੀਂ, ਏਦਾਂ ਹੀ ਫੜ ਲੈਣਾ। ਚਲੋ ਛੱਡ ਦੇ ਹੁਣ, ਕਰ ਸੌਰੀ। ਆ ਹੋਣ ਲੱਗੀ ਜੇ ਸੌਰੀ।
ਚਲੋ ਭਾਜੋ।
ਨਹੀਂ, ਭੱਜਣਾ ਨਹੀਂ ਇਹਨੇ।
ਭੱਜ ਗਏ ਆਪਾਂ, ਭੱਜ ਗਏ ਭੱਜ ਗਏ ਭੱਜ ਗਏ ਭੱਜ ਗਏ, ਹੋ ਗਈ ਸੋਰੀ।
ਭੱਜ ਗਿਆ ਪਹਿਲੇ ਤਾਂ ਮਾਰਦਾ ਸਰ। ਫੜੋ ਇਹਨੂੰ। ਪਾਪਾ,
ਓਏ ਨਾ ਕਰ, ਘੱਟਾ ਹੈਗਾ ਇੱਥੇ, ਬੰਦ ਕਰ ਉਹਨੂੰ, ਛੱਡ। ਘੱਟਾ ਹੈਗਾ, ਰੋਟੀ 'ਚ ਡਿੱਗੂਗਾ ਹੀ।
ਤੁਸੀਂ ਬੋਲਿਓ, ਤੁਸੀਂ ਬੋਲਿਓ।
ਵੱਜੀ ਊ ਭਾ ਨੂੰ ਵੱਜੀ ਹੋਕੀ, ਹੋ ਗਿਆ ਹਾਸੇ ਦਾ ਮੜਾਸਾ।
ਯਸ਼ ਆ ਜਾ, ਆ ਜਾ, ਆ ਜਾ। ਮੰਮਾ ਨੂੰ ਕਹਿੰਦਾ, ਮੰਮਾ ਬਚਾਓ।
ਆਪਣੀ ਏਰੀ ਬਚਾਓ ਤੇ ਦੂਜਿਆਂ ਮਾਰ ਕੇ ਗਾਂਹ ਜਾਂਦਾ। ਲਓ ਜੀ, ਭਾਈ ਸਾਹਿਬ ਟੀਵੀ ਵੇਖਦੇ ਵੇਖਦੇ ਸੌਂ ਵੀ ਗਏ ਨੇ। ਤੇ ਹੁਣ ਚਲੋ ਠੀਕ ਹੈ ਜੀ, ਇਸੇ ਦੇ ਨਾਲ ਵੀਡੀਓ ਐਂਡ ਕਰਦੇ ਹਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ।